ਖਬਰ ਪਠਾਨਕੋਟ ਤੋਂ ਹੈ। ਪਠਾਨਕੋਟ ਦੇ ਨਾਲ ਲੱਗਦੇ ਹਿਮਾਚਲ ਦੇ ਏਰੀਏ ਦੇ ਵਿੱਚ ਇੱਕ ਮੋਟਾਰ ਬੰਬ ਮਿਲਿਆ ਹੈ। ਮੋਟਾਰ ਬੰਬ ਜਿਹੜਾ ਹੈ ਹਿਮਾਚਲ ਦੇ ਪਿੰਡ ਸਨੌਰ ਦੇ ਵਿੱਚ ਮਿਲਿਆ ਹੈ ਔਰ ਲੋਕਾਂ ਨੇ ਪੁਲਿਸ ਤੇ ਫੌਜ ਨੂੰ ਇਸ ਬਾਬਤ ਸੂਚਿਤ ਕਰ ਦਿੱਤਾ। ਜਦੋਂ ਬੰਬ ਸ਼ੈਲ ਦੇਖਿਆ ਤਾਂ ਉਸ ਬਾਬਤ ਤੁਰੰਤ ਪਹਿਲਾਂ ਪੁਲਿਸ ਨੂੰ ਸੂਚਿਤ ਕੀਤਾ ਗਿਆ, ਫਿਰ ਫੌਜ ਨੂੰ ਸੂਚਿਤ ਕੀਤਾ ਗਿਆ ਔਰ ਹੁਣ ਜਿਹੜੇ ਸੰਬੰਧਿਤ ਅਧਿਕਾਰੀ ਨੇ ਉਹ ਇਸ ਦਾ ਮੁਆਇਨਾ ਕਰ ਰਹੇ ਨੇ। ਇਹ ਇੱਕ ਮੋਰਟਾਰ ਹੈ, ਬੰਬ ਸ਼ੈਲ ਹੈ ਔਰ ਹੁਣ ਇਹ ਇੱਥੇ ਕਿਵੇਂ ਆਇਆ, ਕਿਸ ਤਰੀਕੇ ਨਾਲ ਆਇਆ, ਕੋਈ ਆਰਮੀ ਦਾ ਵਿਅਕਤੀ ਕੋਈ ਉਸ ਦੇ ਸਮਾਨ ਚੋਂ ਨਿਕਲ ਕੇ ਆਇਆ ਜਾਂ ਫਿਰ ਕੋਈ ਇਸ ਦੇ ਪਿੱਛੇ ਕੋਈ ਸ਼ਰਾਰਤ ਹੈ, ਇਸ ਦੀ ਜਾਂਚ ਕੀਤੀ ਜਾ ਰਹੀ ਹੈ ਔਰ ਜਿਹੜੀਆਂ ਕੰਸਰਨਡ ਅਥਾਰਟੀਜ਼ ਨੇ ਉਹਨਾਂ ਦੇ ਅਧਿਕਾਰੀ ਮੌਕੇ ਦਾ ਮੁਆਇਨਾ ਕਰ ਰਹੇ ਨੇ। ਸੁਖਜਿੰਦਰ ਕੁਮਾਰ ਸਾਡੇ ਸਹਿਯੋਗੀ ਜੁੜੇ ਨੇ। ਸੁਖਜਿੰਦਰ, ਕੁਝ ਮੁੱਢਲੀ ਜਾਂਚ ਪਤਾ ਚੱਲਿਆ ਕਿੱਥੋਂ ਆਇਆ, ਕਿਵੇਂ ਆਇਆ, ਕੀ ਮਟੀਰੀਅਲ ਹੈ, ਡਿਟੇਲ?
ਜੀ ਬਿਲਕੁਲ, ਮੈਂ ਦੱਸਣਾ ਚਾਹਾਂਗਾ ਕਿ ਬੀਤੀ ਦੇਰ ਰਾਤ ਕੇ ਸਥਾਨਕ ਬੰਦੇ ਨੂੰ ਆਹ ਮੋਟਰਾ ਜਿਹੜਾ ਦਿਸਿਆ ਸੀਗਾ ਪੈਲੀਆਂ ਦੇ ਵਿੱਚ, ਤਾਂ ਉਸਨੇ ਇਸ ਦੀ ਸੂਚਨਾ ਜਿਹੜੀ ਆਪਣੇ ਪਿੰਡ ਦੇ ਸਰਪੰਚ ਨੂੰ ਦਿੱਤੀ ਸੀਗੀ ਅਤੇ ਸਰਪੰਚ ਵੱਲੋਂ ਜਿਹੜੀ ਹੈ ਇਸ ਦੀ ਸੂਚਨਾ ਜਿਹੜੀ ਹੈ ਪੁਲਿਸ ਨੂੰ ਦਿੱਤੀ ਗਈ ਸੀਗੀ। ਪੁਲਿਸ ਨੇ ਮੌਕੇ ਤੇ ਆ ਕੇ ਜਿਹੜਾ ਇਲਾਕੇ ਦੀ ਘੇਰਾਬੰਦੀ ਕਰ ਲਈ ਅਤੇ ਜਾਂਚ ਵਿੱਚ ਜੁਟ ਗਈ ਕਿ ਆਖਰ ਇਹ ਕਿੱਥੋਂ ਆਇਆ। ਇਸ ਦੇ ਨਾਲ ਹੀ ਜਿਹੜਾ ਪੁਲਿਸ ਵੱਲੋਂ ਸੈਨਾ ਨੂੰ ਵੀ ਸੂਚਿਤ ਕਰਤਾ ਹੈ ਤਾਂ ਕਿ ਭਾਰਤੀ ਫੌਜ ਆ ਕੇ ਇਸ ਬੰਬ ਨੂੰ ਜਿਹੜਾ ਡਿਫਿਊਜ਼ ਕਰ ਸਕੇ ਜਾਂ ਡਿਸਟਰੋਏ ਕਰ ਸਕੇ। ਸੋ ਲਿਹਾਜ਼ਾ ਹਜੇ ਤੱਕ ਜਾਂਚ ਚੱਲ ਰਹੀ ਹੈ, ਹਜੇ ਤੱਕ ਸਾਹਮਣੇ ਕੁਝ ਵੀ ਨਹੀਂ ਆਇਆ ਕਿ ਇਹ ਬੰਬ ਕਿੱਥੋਂ ਆਇਆ, ਕਿੱਥੋਂ ਨਹੀਂ ਆਇਆ। ਹੋ ਸਕਦਾ ਜਿਹੜੀ ਪਿਛਲੇ ਦਿਨੀ ਸ਼ੈਲਿੰਗ ਹੋਈ ਸੀਗੀ ਉਸ ਦੌਰਾਨ ਕਿਤੇ ਆ ਡਿੱਗਿਆ ਹੋਏ, ਕਿਉਂਕਿ ਕਿਆਸਰਾਈਆਂ ਹੀ ਲਗਾਈਆਂ ਜਾ ਰਹੀਆਂ ਨੇ, ਹਜੇ ਪੁਖਤਾ ਕੋਈ ਵੀ ਜਵਾਬ ਨਹੀਂ ਮਿਲ ਰਿਹਾ ਜੀ।
ਠੀਕ ਹੈ, ਧੰਨਵਾਦ ਸੁਖਜਿੰਦਰ। ਤਾਂ ਹਲੇ ਜਿਹੜੀਆਂ ਕੰਸਰਨਡ ਅਥਾਰਟੀਜ਼ ਨੇ ਉਹਨਾਂ ਵੱਲੋਂ ਚੈੱਕ ਕੀਤਾ ਜਾ ਰਿਹਾ ਹੈ, ਉਸ ਜਗ੍ਹਾ ਨੂੰ ਕਾਰਡਨ ਆਫ ਕਰ ਲਿਆ ਗਿਆ ਹੈ ਔਰ ਇਸ ਦੀ ਹੁਣ ਬਰੀਕੀ ਨਾਲ ਜਿਹੜੀ ਹੈ ਉਹ ਜਾਂਚ ਕਰਕੇ ਜੇ ਇਸ ਨੂੰ ਇੱਥੋਂ ਲਿਜਾਣਾ ਹੋਇਆ ਤਾਂ ਫਿਰ ਆਪਣੇ ਹਿਸਾਬ ਨਾਲ ਜਿਹੜੀਆਂ ਏਜੰਸੀਜ਼ ਨੇ, ਜਿਹੜੇ ਜਿਹੜੇ ਸੁਰੱਖਿਆ ਅਧਿਕਾਰੀ ਨੇ, ਉਹ ਇਸ ਨੂੰ ਆਪਣੇ ਹਿਸਾਬ ਨਾਲ ਇੱਥੋਂ ਲਿਜਾ ਕੇ ਕਿਸੇ ਹੋਰ ਜਗ੍ਹਾ ਤੇ ਨਸ਼ਟ ਕਰਨਗੇ।